ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਵੀ ਨਾ ਮਾਨਯੋਗ ਸਿੰਘ ਸਾਹਿਬ ਦੇ ਸ੍ਰੀ ਜਹਦਰ ਸਿੰਘ ਕਾਲਤਖਬ ਸਾਹਿਬ ਵੱਲੋਂ ਹੋਏ ਆਦੇਸ਼ਾਂ ਅਨੁਸਾਰ ਅੱਜ ਤੇਜਸੰਗ ਸਮੁੰਦਰੀ ਹਾਲ ਵਿਖੇ ਹੋਰ ਮੰਤਰ ਤੇ ਗੁਰਮੰਤਰ ਦਾ ਜਾਪ ਕਰਨ ਉਪਰੰਤ ਖਾਲਸਾਈ ਨਿਸ਼ਾਨ ਤੇਜਸੰਗ ਸਮੁੰਦਰੀ ਸਾਹਿਬ ਹਾਲ ਤੇ ਚਲਾਇਆ ਕਿਉਂਕਿ ਸਿੰਘ ਸਾਹਿਬ ਜਾਂ ਦੇਸੀ ਕੀ ਹਰ ਸਿੱਖ ਆਪੋ ਆਪਣੇ ਘਰਾਂ ਤੇ ਜਿਹੜਾ ਉਹ ਕੇਸਰੀ ਨਿਸ਼ਾਨ ਚਲਾਵੇ ਉਹਨਾਂ ਆਦੇਸ਼ਾਂ ਦੀ ਪਾਲਣਾ ਕਰਦਿਆਂ ਅੱਜ ਜਿਹੜਾ ਖਾਲਸਾ ਨਿਸ਼ਾਨ ਚ ਲਾਇਆ ਗਿਆ ਅੱਜ ਖਾਲਸੇ ਦਾ ਸਾਜਣ ਦੇ ਉਸ ਵੀ ਆ ਜਿਹੜਾ ਪੰਜਾਬ ਹਿੰਦੁਸਤਾਨ ਅਤੇ ਵਰਲਡ ਵਿੱਚ ਵੱਡੀ ਪੱਧਰ ਤੇ ਬਣਾਇਆ ਜਾਂਦਾ ਇਹ ਜਿਹਾ ਇਥੋਂ ਇੱਕ ਵਿਸ਼ੇਸ਼ ਜਥਾ ਜਿਹੜਾ ਉਹ ਪਾਕਿਸਤਾਨ ਵੀ ਗਿਆ ਇਹ ਖਾਲਸਾ ਸਾਜਣ ਦੇ ਉਸ ਬਣਾਉਣ ਲਈ ਮੈਂ ਸਮੁੱਚੇ ਹੀ ਖਾਲਸਾ ਪੰਥ ਨੂੰ ਮਾਝਾ ਪ੍ਰਧਾਨ ਸਰਦਾਰ ਚੰਦ ਅਰਜਨ ਸਿੰਘ ਧੰਮੀ ਜੀ ਵੱਲੋਂ ਸਾਡੀ ਸਮੁੱਚੀ ਟੀਮ ਵੱਲੋਂ ਵਧਾਈ ਦਿਨਾਂ ਕਿਉਂਕਿ ਅੱਜ ਦੇ ਦਿਨ ਤੱਕ ਸ਼੍ਰੀ ਕੇਸਗੜ ਸਾਹਿਬ ਨਨਦਗੁਰ ਸਾਹਿਬ ਵਿਖੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਸਾਜਿਆ ਸੀ ਅਤੇ ਨਵਾਂ ਦਿੱਤਾ ਸੀ ਇਤਬਾਹ ਦਿੱਤਾ ਸੀ ਕਿ ਇਸ ਕੰਗਾ ਕਿਰਪਾਨ ਇਸ਼ਾਰਾ ਤੇ ਕੜਾ ਤਾਂ ਕਿ ਸਿੱਖ ਕਿਤੇ ਵੀ ਹੋਵੇ ਵਰਲਡ ਵਿੱਚ ਉਹ ਲੱਖਾਂ ਦੀ ਤਦਾਦ ਚ ਵੀ ਕਲਾ ਸਿੱਖ ਪਛਾਣਿਆ ਜਾ ਸਕਦਾ ਸੀ ਇਸ ਸਿੱਖ ਨੂੰ ਨਵੀਂ ਪਹਿਚਾਣ ਦੇ ਕੇ ਗੁਰੂ ਮਹਾਰਾਜ ਨੇ ਜਿਹੜਾ ਗਿੱਦੜਾ ਤੋਂ ਸ਼ੇਰ ਬਣਾਤਾ ਨਾਲ ਸਿੰਘ ਦੇ ਨਾਲ ਜਿਹੜਾ ਸਿੰਘ ਸੀਗੇ ਉਹਦੇ ਨਾਲ ਸਿੰਘ ਲਾਤਾ ਜਿਹੜਾ ਬੀਰੀਆ ਸੀ ਉਹਦੇ ਨਾਲ ਕੌਰ ਲਾਤਾ ਤੇ ਜਿਹੜਾ ਆਪਣਾ ਜੈਂਟ ਸੀ ਜਾਂ ਆਪਣੇ ਸਿੰਘ ਸੀਗੇ ਬੰਦੇ ਸੀਗੇ ਉਹਨਾਂ ਦੇ ਨਾਲ ਸਿੰਘ ਲਾਤਾ ਅੱਜ ਇੱਕ ਕੌਮ ਜਿਹੜਾ ਆਪਣਾ ਜਿਹੜਾ ਖਾਲਸਾ ਸਾਧਨ ਦਸਮਨਾ ਦੇ ਸਮਰਾਂ ਰਹੀ ਆ ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਦੇਸ਼ਾ ਨਿਰਦੇਸ਼ੀ ਉਹਦੇ ਪਾਲਣਾ ਕਰਦੇ ਆ ਖਾਲਸਾ ਹੀ ਨਿਸ਼ਾਨ ਨੂੰ ਚਲਾਏ ਗਏ ਨੇ ਤੇ ਲੋਕਾਂ ਦਾ ਕੋਈ ਪਛਾਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਜਿੰਨਾ ਵੀ ਵੱਤਵਾਲ ਦੇ ਸੰਗਤਾਂ ਵਿੱਚ ਜਿਹੜੇ ਖਾਲਸਾਈ ਨਿਸ਼ਾਨ ਪਛਾ ਸਕਦੇ ਸੀ ਕਿਉਂਕਿ ਟੈਂਪੋ ਤੋਂ ਘੱਟ ਸੀ ਇੱਕੋ ਦਿਨ ਵਿੱਚ ਮਿਲਿਆ ਸੀਗਾ ਪਰ ਫਿਰ ਵੀ ਕੋਸ਼ਿਸ਼ ਕੀਤੀ ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਵੀ ਕਾਲ ਤੱਕ ਸਦਾ ਆਦੇਸ਼ ਸੀ ਸੰਗਤੋਂ ਨੂੰ ਇਹਨਾਂ ਬੇਨ ਮੰਨ ਕੇ ਹੋਏ ਮੰਨਦੇ ਹੋਏ ਆਪੋ ਆਪਣੇ ਘਰਾਂ ਤੇ ਖਾਲਸਾਈ ਨਿਸ਼ਾਨ ਜੜੀਓ ਚਲਾਓਗੇ। ਇਸ ਸਮਾਗਮ ਕੀ ਕਿੰਨੇ ਵਿਕੇ ਗਏ ਜੀ ਸਰ ਅੱਜ ਜਿਤਨਾ ਕਿ ਖਾਲਸਾ ਸਾਜਣ ਦੇ ਇਸ ਸਮਾਗਮ ਵਿੱਚ ਜੋ ਮਾਨਜੋਤ ਸਿੰਘ ਸਾਹਿਬ ਵੱਲੋਂ ਦੇਸ਼ ਸੀਗਾ ਉਹ ਮੂਲ ਮੰਤਰੇ ਗੁਰਮੰਤਰ ਦਾ ਜਾਪ ਕਰਕੇ ਅਤੇ ਖਾਲਸਾ ਪੰਥ ਦੀ ਜਿਹੜੀ ਸਾਜਣਾ ਦੀ ਉਹ ਉਧਾਰ ਦਿੱਤੀ ਗਈ ਹੈ ਅਤੇ ਖਾਲਸਾ ਹੀ ਨਿਸ਼ਾਨ ਚਲਾਇਆ ਗਿਆ ਠੀਕ ਹੈ